ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜਗਰਾਜ ਸਿੰਘ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ, ਬਾਰਾਂ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਵੀਡੀਓ ਦੇ ਵਿੱਚ ਇੱਕ ਚੰਗੀ ਗੱਬਣ ਮੱਝ ਦਿਖਾ ਰਹੇ ਆਂਗੇ। ਚੰਗਾ ਕੱਦ ਕਾਠ ਆ, ਚੰਗਾ ਵਜਣ ਆ। ਬਾਕੀ ਫੇਸ ਕੁਆਲਿਟੀ ਦੇ ਸਿੰਗਾਂ ਦੀ ਬਣਤਰ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆਂਗੇ। ਚੰਗੀ ਫੇਸ ਕੁਆਲਿਟੀ ਹੈਗੀ ਤੇ ਵਜਨ ਦੀ ਆਪਾਂ ਗੱਲ ਕਰੀਏ ਤਾਂ ਚੰਗਾ ਹੀ ਵਜਨ ਹੈਗਾ ਤੇ ਚੰਗਾ ਥਣ ਹਵਾਨਾ ਗਾ, ਸਾਫ਼ ਥਣ ਹਵਾਨੇ ਦੀ ਹੈਗੀ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਤੇ ਬਾਕੀ ਗੱਲਬਾਤ ਬਾਈ ਜਗਰਾਜ ਨਾਲ ਕਰਾਵਾਂਗੇ। ਤੋਰਿਓ ਬਾਈ। ਥਣ ਹਵਾਨੇ ਦੀ ਆਪਾਂ ਫੇਰ ਗੱਲ ਕਰਦੇ ਬਾਈ, ਪੂਰੀ ਚੰਗੀ ਤੇ ਸਾਫ਼ ਮੱਝ ਹੈਗੀ। ਪਿੱਛੇ ਨੂੰ ਹਵਾਨਾ ਕਾਫੀ ਦਿਖਾਉਂਦੀ ਹੈਗੀ। ਚੰਗੇ ਪਿੱਠ ਪੁੜੇ ਦੀ ਹੈਗੀ ਤੇ ਚੰਗੀ ਬੇਲ ਹੈਗੀ। ਬੰਨ ਲਓ ਜੀ। ਬਾਕੀ ਕਿਹੜਾ ਸੂਆ ਸੂਣਾ, ਇੱਥੇ ਬੰਨ ਲਓ ਇੱਥੇ। ਤੇ ਕਿੰਨਾ ਪਿਛਲੇ ਸੂਏ ਦੁੱਧ ਕੱਢਿਆ, ਸਾਰੀ ਗੱਲਬਾਤ ਆਪਾਂ ਬਾਈ ਜਗਰਾਜ ਦੇ ਨਾਲ ਕਰਕੇ ਤੁਹਾਨੂੰ ਦੱਸਾਂਗੇ। ਚੰਗਾ ਥਣਾਂ ਦੇ ਵਿੱਚ ਗੈਪ ਆ ਤੇ ਚੰਗਾ ਹੀ ਉਮੀਦ ਆ ਵੀ ਦੁੱਧ ਪਾਊਗੇ। ਇੱਧਰਲੀ ਸਾਈਡ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਪਚਾਸੀ ਪੰਜ ਸੌ ਉਣਹੱਤਰ ਜ਼ੀਰੋ ਸਤੱਤਰ ਬਿਆਲੀ।
ਹਾਂਜੀ। ਜ਼ੀਰੋ ਸਤੱਤਰ ਬਿਆਲੀ।
ਹਾਂ।
ਠੀਕ ਆ। ਜਿਹੜੀ ਆਪਾਂ ਇਹ ਮੱਝ ਦਿਖਾ ਰਹੇ ਆ, ਕਿਹੜਾ ਸੂਆ ਸੂਣਾ ਜੀ ਇਹਨੇ?
ਇਹ ਤੀਜਾ ਸੂਆ ਸੂਣਾ।
ਤੀਜਾ ਸੂਆ।
ਹਾਂ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਪਿਛਲੇ ਸੂਏ ਕਿੰਨਾ ਦੁੱਧ ਪਾਇਆ ਇਹਨੇ?
ਚੌਦਾਂ ਲੀਟਰ ਸੀ।
ਆਪਣੇ ਘਰ ਦੀ ਮੱਝ ਆ, ਹਨਾ?
ਘਰ ਦੇ ਸਾਰੇ ਪਸ਼ੂ ਘਰ ਦੇ ਪਲੇ ਵੇ ਆ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਹੁਣ ਕੀ ਵਜ੍ਹਾ ਬਣੀ ਵੀ ਆਪਾਂ ਨੂੰ ਵੇਚਣੀ ਪੈ ਰਹੀ ਹੈ ਮੱਝ ਇਹ?
ਵੇਚਣੇ ਪਸ਼ੂ ਵਾਲੇ ਜੀ, ਮੈਥੋਂ ਹੁੰਦਾ ਨਹੀਂ, ਉਹ ਮੁੰਡਾ ਸੀਜ਼ਨ ਸੂਜ਼ਨ ਤੇ ਚੱਲ ਜਾਂਦਾ ਹੈ।
ਅੱਛਾ।
ਤੇ ਤਿੰਨ ਮੈਂ ਸੌ ਨਾ ਚੌਥੀ ਹੈ, ਚਾਰ ਪਸ਼ੂ ਸਾਂਭਦੇ ਨਹੀਂ ਮੇਰੇ ਤੋਂ।
ਠੀਕ ਆ, ਮਤਲਬ ਜ਼ਿਆਦਾ ਪਸ਼ੂ ਹੋਣ ਕਰਕੇ ਆਪਾਂ ਵੇਚ ਰਹੇ ਹਾਂਗੇ। ਤੀਜਾ ਸੂਆ ਸੂਣਾ ਉਹਨਾਂ ਨੇ?
ਹਾਂ, ਤੀਜਾ ਸੂਆ।
ਪਿਛਲੇ ਸੂਏ ਚੌਦਾਂ ਲੀਟਰ ਦੁੱਧ ਪਾਇਆ, ਹਨਾ?
ਦੋ ਮਾਘ ਨੂੰ ਦਿਨ ਪੂਰੇ ਹੋ ਜਾਣਗੇ।
ਦੋ ਮਾਘ ਨੂੰ।
ਹਾਂ।
ਠੀਕ ਹੈ ਜੀ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਜਾਇਜ਼ ਜਿਹਾ ਰੇਟ?
ਰੇਟ ਦੇਖ ਲਓ, ਇੱਕ ਤੀਹ ਤੂਹ ਦੇ ਲਗਭਗ ਦੇ ਦਾਂਗੇ।
ਠੀਕ, ਕੋਈ ਮਾਣ ਤਾਨ?
ਕਰ ਦਾਂਗੇ ਮਾਣ ਤਾਨ, ਖੁੱਲੀ ਛੋਟ ਛਾਟ ਕਰ ਦਾਂਗੇ।
ਠੀਕ ਹੈ। ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਬਾਈ ਨੇ ਡਿਮਾਂਡ ਕੀਤੀ ਹੈਗੀ ਤੇ ਵਿੱਚੋਂ ਮਾਣ ਤਾਨ ਹੋ ਜੂਗਾ। ਇੱਕ ਵਾਰੀ ਮੋਬਾਈਲ ਨੰਬਰ ਦੁਬਾਰੇ ਦੱਸ ਦਿਓ ਜੀ।
ਪਚਾਸੀ ਪੰਜ ਸੌ ਉਣਹੱਤਰ ਜ਼ੀਰੋ ਸਤੱਤਰ ਬਿਆਲੀ।
ਹਾਂਜੀ। ਠੀਕ ਹੈ ਜੀ। ਲੋ ਬਾਈ ਜੀ, ਜਿਹੜੇ ਨੂੰ ਵੀ ਵੀਰ ਨੂੰ ਮੱਝ ਪਸੰਦ ਆਈ ਤਾਂ ਬਾਈ ਜਗਰਾਜ ਨਾਲ ਸੰਪਰਕ ਕਰ ਲਿਓ। ਬਾਕੀ ਥਣਾਂ ਦਾ ਤੁਸੀਂ ਗੈਪ ਚੈੱਕ ਕਰ ਲਓ, ਪੂਰਾ ਚੰਗਾ ਗੈਪ ਆ। ਪਿੱਛੋਂ ਹਵਾਨੇ ਦੀ ਜੇ ਆਪਾਂ ਗੱਲ ਕਰੀਏ ਤਾਂ ਸੂ ਤੱਕ ਹਵਾਨਾ ਪਿੱਛੇ ਲੱਗਿਆ ਹੋਇਆ ਹੈਗਾ ਤੇ ਚੰਗਾ ਥਣ ਆ ਅਗਾੜੀ ਦਾ ਵੀ। ਤੇ ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਈ ਤਾਂ ਬਾਈ ਜਗਰਾਜ ਨਾਲ ਸੰਪਰਕ ਕਰ ਲਿਓ। ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌਂ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ।